ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਹੰਨੇ ਹੰਨੇ ਪਾਤਸ਼ਾਹ ਕਿਤਾਬ, ਜੋ ਭਾਈ ਜਗਦੀਪ ਸਿੰਘ ਫਰੀਦਕੋਟ ਜੀ ਵੱਲੋਂ ਲਿਖੀ ਗਈ ਹੈ। ਪਿਛਲੇ ਅਧਿਆਇ ਵਿੱਚ ਆਪ ਜੀ ਨੇ ਸੁਣਿਆ ਕਿ ਸੁੱਖਾ ਸਿੰਘ ਜੀ ਦਾ ਗਿਲਜਿਆਂ ਨਾਲ ਮੁਕਾਬਲਾ ਹੋ ਜਾਂਦਾ ਹੈ। ਇਤਿਹਾਸ ਨੂੰ ਅੱਗੇ ਸ਼ੁਰੂ ਕਰਦੇ ਹਾਂ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰਾਂ, ਭੈਣਾਂ, ਭਰਾਵਾਂ, ਨੌਜਵਾਨਾਂ, ਬੱਚਿਆਂ ਅੱਗੇ ਸ਼ੇਅਰ ਕਰੋ, ਤਾਂ ਜੋ ਸਾਡਾ ਇਹ ਵੱਡਮੁੱਲਾ ਇਤਿਹਾਸ ਹੋਰਨਾਂ ਤੱਕ ਵੀ ਪਹੁੰਚ ਸਕੇ, ਸਭ ਨੂੰ ਪਤਾ ਜਾਣੂ ਹੋ ਸਕਣ ਸਭ ਇਸ ਇਤਿਹਾਸ ਤੋਂ। ਇਤਿਹਾਸ ਅੱਗੇ ਸ਼ੁਰੂ ਐ ਹੁੰਦਾ ਜੀ। ਹਮ ਮਾਰੇਂਗੇ ਤੁਮਕੋ ਐਸੇ, ਸਾਚ ਕਾਟ ਹੈ ਝੂਠੇ ਜੈਸੇ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਇ। ਚੜ੍ਹਤ ਸਿੰਘ ਨੇ ਵਾਰ ਪੜ੍ਹਨੀ ਸ਼ੁਰੂ ਕੀਤੀ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸ। ਬਹੁਤੇ ਸਿੰਘ ਚੌਂਕੜੇ ਮਾਰ ਸਮਾਧੀਆਂ ਵਿੱਚ ਚਲੇ ਗਏ। ਕੁਝ ਸਤਲੁਜ ਵੱਲ ਤੱਕ ਰਹੇ ਸਨ ਤੇ ਕੋਈ ਸੁੱਖਾ ਸਿੰਘ ਦੇ ਦਰਿਆ ਦੀ ਚਾਲ ਵਾਲੇ ਘੋੜੇ ਵੱਲ। ਸਤਲੁਜ ਅੱਧਾ ਪਾਰ ਕਰਕੇ ਸੁੱਖਾ ਸਿੰਘ ਨੇ ਪਠਾਨ ਨੂੰ ਲਲਕਾਰਿਆ, ਮੇਰਾ ਯਕੀਨ ਹੈ ਕਿ ਤੂੰ ਆਪਣੇ ਘਰ ਵਾਲਿਆਂ ਤੇ ਬਾਕੀ ਸਾਥੀਆਂ ਨੂੰ ਆਖਰੀ ਫਤਿਹ ਬੁਲਾ ਕੇ ਆਇਆ ਹੋਵੇਂਗਾ। ਜੇ ਨਹੀਂ ਬੁਲਾਈ ਤਾਂ ਹੁਣ ਬੁਲਾ ਦੇ ਇੱਥੋਂ ਹੀ, ਕਿਉਂਕਿ ਹੁਣ ਜਿੰਦਾ ਪਰਤਣੋਂ ਤਾਂ ਤੂੰ ਰਿਹਾ। ਸੁੱਖਾ ਸਿੰਘ ਦੇ ਬੋਲ ਸੁਣ ਕੇ ਪਠਾਨ ਕੰਬ ਗਿਆ। ਅਸਲ ਵਿੱਚ ਉਸਨੇ ਜਦ ਸੁੱਖਾ ਸਿੰਘ ਨੂੰ ਆਪਣੇ ਕਿਸੇ ਦੁਰਾਨੀ ਸਿਪਾਹੀ ਦੀ ਸੰਜੋਅ ਤੇ ਦਸਤਾਨੇ ਸਜਾ ਕੇ ਆਉਂਦੇ ਤੱਕਿਆ ਤਾਂ ਉਹ ਬਸਤਰ ਉਸਨੇ ਪਛਾਣ ਲਏ ਸਨ, ਸੋ ਥੋੜ੍ਹਾ ਘਾਬਰ ਤਾਂ ਉਹ ਗਿਆ ਸੀ। ਜੰਗਾਂ ਗੱਲਾਂ ਨਾਲ ਜਿੱਤੀਆਂ ਜਾਂਦੀਆਂ ਹੁੰਦੀਆਂ ਤਾਂ ਸਿਪਾਹੀਆਂ ਨੂੰ ਮੈਦਾਨ ਵਿੱਚ ਆਉਣ ਦੀ ਲੋੜ ਹੀ ਨਾ ਪੈਂਦੀ, ਪਰ ਉਸਨੇ ਆਪਣੇ ਬੋਲਾਂ ਤੋਂ ਭੋਰਾ ਵੀ ਘਬਰਾਹਟ ਜ਼ਾਹਰ ਹੋਣ ਨਾ ਦਿੱਤੀ। ਸ਼ੇਰਾਂ ਨੂੰ ਸਹੇ ਸਮਝਣ ਦੀ ਭੁੱਲ ਤਾਂ ਤੁਸੀਂ ਕੀਤੀ ਹੈ ਪਠਾਨ ਸਾਹਿਬ, ਹੁਣ ਕਬਰ ਤਾਂ ਤੁਹਾਡੀ ਇੱਥੇ ਦਰਿਆ ਵਿੱਚ ਹੀ ਬਣੇਗੀ। ਕਹਿੰਦਿਆਂ ਸੁੱਖਾ ਸਿੰਘ ਦੀ ਮਿਆਨ ਵਿੱਚੋਂ ਸਰਰ ਦੀ ਆਵਾਜ਼ ਆਈ, ਤੇ ਮੈਂ ਤੇ ਮੈਂ ਕਿਹੜਾ ਬੱਕਰੀਆਂ ਦੇ ਵੱਗ ਵਿੱਚੋਂ ਆਇਆ ਹਾਂ, ਬਘਿਆੜ ਹਾਂ ਅਸੀਂ ਸਾਰੇ ਦੇ ਸਾਰੇ। ਤੂੰ ਗੱਲਾਂ ਛੱਡ ਤੇ ਵਾਰ ਕਰ। ਭੇਡੂ ਹੋਣਗੇ ਜੋ ਬਘਿਆੜਾਂ ਦਾ ਭੈ ਮੰਨ ਜਾਂਦੇ ਨੇ, ਸ਼ੇਰ ਤਾਂ ਬਘਿਆੜਾਂ ਦੇ ਝੁੰਡ ਅੱਗੋਂ ਮੜਕ ਨਾਲ ਹੀ ਲੰਘਦਾ ਹੈ। ਕਹਿੰਦਾ ਹੋਇਆ ਸੁੱਖਾ ਸਿੰਘ ਅੱਗੇ ਵਧਿਆ। ਗੱਲਾਂ ਕਰਦੇ ਕਰਦੇ ਸੁੱਖਾ ਸਿੰਘ ਤੇ ਅਫਗਾਨ ਲੜਾਕਾ ਦੋਹੇਂ ਇੱਕ ਦੂਜੇ ਦੇ ਬਿਲਕੁਲ ਨਜ਼ਦੀਕ ਆ ਗਏ। ਸ਼ਸਤਰਾਂ ਨੂੰ ਨਮਸਕਾਰ ਕੀਤੀ। ਸੁੱਖਾ ਸਿੰਘ ਤੇ ਪਠਾਨ ਦਾ ਸਾਂਝਾ ਵਾਰ ਹੋਇਆ ਤੇ ਦੋਹਾਂ ਨੇ ਢਾਲਾਂ ਨਾਲ ਸੰਭਾਲ ਲਿਆ। ਤਾੜ ਤਾੜ ਕਰਦੀਆਂ ਤਲਵਾਰਾਂ ਢਾਲਾਂ ਤੇ ਇਉਂ ਵੱਜ ਰਹੀਆਂ ਸਨ ਜਿਵੇਂ ਅਹਿਰਨ ਤੇ ਭਾਰੀ ਹਥੌੜਾ ਵੱਜਦਾ ਹੈ। ਕੁਝ ਪਲਾਂ ਵਿੱਚ ਹੀ ਦੋਹਾਂ ਦੀਆਂ ਢਾਲਾਂ ਚੂਰ ਚੂਰ ਹੋ ਗਈਆਂ। ਹੁਣ ਵਾਰੀ ਸੰਜੋਆਂ ਦੀ ਪਰਖ ਦੀ ਸੀ।
ਦੋਹਾਂ ਦੀਆਂ ਕਿਰਪਾਨਾਂ ਸੰਜੋਆਂ ਦਾ ਇਮਤਿਹਾਨ ਲੈ ਰਹੀਆਂ ਸਨ। ਅਣਗਿਣਤ ਵਾਰਾਂ ਮਗਰੋਂ ਸੰਜੋਆਂ ਵੀ ਕਈ ਥਾਵਾਂ ਤੋਂ ਪਾਟ ਗਈਆਂ। ਕਮਰ ਕੱਸੇ ਖੁੱਲ੍ਹ ਗਏ, ਛੁਰੀਆਂ ਕਟਾਰਾਂ ਹੇਠਾਂ ਜਾ ਪਈਆਂ। ਇੱਕ ਦੂਜੇ ਦੇ ਵਾਰ ਸੰਭਾਲਦਿਆਂ ਤਲਵਾਰਾਂ ਵਿੱਚੋਂ ਬੁਰਕ ਨਿਕਲ ਗਏ। ਘੋੜਿਆਂ ਨੇ ਵੀ ਇੱਕ ਦੂਜੇ ਦੇ ਦੁਲੱਤੇ ਮਾਰਦਿਆਂ ਲੜਾਈ ਵਿੱਚ ਹਿੱਸਾ ਪਾਇਆ। ਸਵਾਰਾਂ ਦੇ ਨਾਲ ਨਾਲ ਘੋੜਿਆਂ ਦੇ ਵੀ ਕਈ ਥਾਈਂ ਫੱਟ ਲੱਗ ਗਏ। ਲਹੂ ਸਿੰਮਦੇ ਘੋੜਿਆਂ ਦੀ ਆਖਰ ਭੈਂ ਹੋ ਗਈ। ਜਦ ਤਲਵਾਰਾਂ ਵਿੱਚ ਵੀ ਜਾਨ ਨਾ ਰਹੀ ਤਾਂ ਦੋਹਾਂ ਨੇ ਇੱਕ ਦੂਜੇ ਨੂੰ ਜੱਫਾ ਪਾ ਕੇ ਹੇਠਾਂ ਸੁੱਟ ਲਿਆ। ਸਰੀਰਾਂ ਉੱਤੇ ਜ਼ਖਮ ਤਾਂ ਪਹਿਲਾਂ ਹੀ ਸੈਂਕੜੇ ਸਨ, ਜਿਨ੍ਹਾਂ ਕਰਕੇ ਲਹੂ ਦੀਆਂ ਘਰਾਲਾਂ ਵਗ ਚੁੱਕੀਆਂ ਸਨ। ਘੋੜਿਆਂ ਤੋਂ ਹੇਠਾਂ ਲਾਲ ਰੰਗੀ ਬਰੇਤੀ ਤੇ ਡਿੱਗਦੇ ਹੀ ਦੋਵੇਂ ਥੋੜ੍ਹੇ ਚਿਰ ਲਈ ਬੇਹੋਸ਼ੀ ਵਿੱਚ ਚਲੇ ਗਏ। ਕੁਝ ਪਲ ਲਈ ਮਾਨੋ ਸਤਲੁਜ ਵੀ ਖਲੋ ਗਿਆ। ਯੋਧਿਆਂ ਦਾ ਐਸਾ ਭੇੜ ਕਿਹੜਾ ਨਿੱਤ ਦੇਖਣ ਨੂੰ ਮਿਲਦਾ ਹੈ। ਪਾਣੀ ਦੀ ਇੱਕ ਜ਼ੋਰਦਾਰ ਛੱਲ ਦੇ ਛੱਟਿਆਂ ਨੇ ਸੁੱਖਾ ਸਿੰਘ ਦੀ ਨੀਂਦ ਤੋੜੀ। ਉਸ ਨੇ ਗਿਲਜੇ ਨੂੰ ਲੜਨ ਲਈ ਵੰਗਾਰਿਆ, ਪਰ ਪਠਾਣ ਤੋਂ ਉੱਠਿਆ ਨਾ ਗਿਆ। ਸੁੱਖਾ ਸਿੰਘ ਨੇ ਖਲੋ ਕੇ ਸਰੋਹੀ ਦਾ ਇੱਕ ਜ਼ੋਰਦਾਰ ਵਾਰ ਕੀਤਾ ਤੇ ਗਿਲਜੇ ਦੇ ਢਿੱਡ ਵਿੱਚੋਂ ਲਹੂ ਦਾ ਪਰਨਾਲਾ ਵਹਿ ਗਿਆ ਵਹਿ ਪਿਆ। ਗੁਰਦਿਆਂ ਨੂੰ ਪਾੜਦੀ ਤੇ ਆਂਦਰਾਂ ਨੂੰ ਚੀਰਦੀ ਹੋਈ ਰਤ ਰੰਗੀ ਸਰੋਹੀ ਬਾਹਰ ਨਿਕਲੀ ਤਾਂ ਗਿਰਜੇ ਦੇ ਪ੍ਰਾਣ ਵੀ ਨਾਲ ਹੀ ਲੈ ਆਈ। ਸੁੱਖਾ ਸਿੰਘ ਨੇ ਉੱਪਰ ਵੱਲ ਦੇਖਦਿਆਂ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਹੈ ਕਲਗੀਧਰ ਪਿਤਾ ਜੀ ਮਹਾਰਾਜ, ਜਿਨ੍ਹਾਂ ਖਾਲਸੇ ਦੀ ਲਾਜ ਰੱਖੀ। ਹਜੇ ਬੋਲ ਸੁੱਖਾ ਸਿੰਘ ਦੇ ਮੂੰਹ ਵਿੱਚ ਹੀ ਸਨ ਕਿ ਠਾ ਠਾ ਕਰਦੀਆਂ ਬੰਦੂਕਾਂ ਨੇ ਗੋਲੀਆਂ ਦਾ ਮੀਂਹ ਵਰਾ ਦਿੱਤਾ। ਫੜ ਲਓ, ਫੜ ਲਓ ਤੇ ਮਾਰ ਦਿਓ ਦੀਆਂ ਆਵਾਜ਼ਾਂ ਗੂੰਜਣ ਲੱਗੀਆਂ। ਸਿੰਘ ਨੇ ਗਿਲਜੇ ਦਾ ਸਿਰ ਨੇਜੇ ਤੇ ਟੰਗਿਆ ਤੇ ਪੰਥ ਵੱਲ ਨੂੰ ਵਧਿਆ। ਇਧਰੋਂ ਸਿੰਘਾਂ ਨੂੰ ਪਤਾ ਸੀ ਕਿ ਅਫਗਾਨਾਂ ਤੋਂ ਹਾਰ ਸੰਭਾਲ ਨਹੀਂ ਹੋਣੀ, ਸੋ ਉਹਨਾਂ ਨੇ ਵੀ ਰਾਮ ਜੰਗਿਆਂ ਦੇ ਮੂੰਹ ਖੋਲ੍ਹੇ। ਚੜ੍ਹਤ ਸਿੰਘ ਨੇ ਭੱਜ ਕੇ ਸੁੱਖਾ ਸਿੰਘ ਨੂੰ ਸੰਭਾਲਿਆ ਤੇ ਆਪਣੇ ਪਿੱਛੇ ਸਵਾਰ ਕਰਵਾ ਲਿਆ। ਉਹ ਹਜੇ ਚੰਡੀ ਦੀ ਵਾਰ ਦੀ ਵੀਹ ਵੀਹਵੀਂ ਪੌੜੀ ਹੀ ਗਾ ਰਿਹਾ ਸੀ, ਬਾਕੀ ਪਾਠ ਉਹਨਾਂ ਰਾਹ ਵਿੱਚ ਪੂਰਾ ਕੀਤਾ। ਜਦ ਚੜ੍ਹਤ ਸਿੰਘ ਸੁੱਖਾ ਸਿੰਘ ਨੂੰ ਲੈ ਕੇ ਜਥੇ ਕੋਲ ਪਹੁੰਚਿਆ ਤਾਂ ਦੋਹਾਂ ਦੇ ਨਾਲ ਸਮੂਹ ਜਥੇ ਨੇ ਗਾਇਆ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰਨ ਜੂਨੀ ਆਇਆ ਜਿਨ ਇਹ ਗਾਇਆ। ਤੇ ਇੱਥੇ ਦੁਰਗਾ ਦੀ ਵਾਰ ਦੀ ਸਮਾਪਤੀ ਹੁੰਦੀ ਹੈ। ਨੇਜੇ ਤੇ ਦੁਰਾਨੀ ਦੇ ਟੰਗੇ ਸਿਰ ਨੂੰ ਉੱਚਾ ਚੁੱਕਦਾ ਸੁੱਖਾ ਸਿੰਘ ਬੋਲਿਆ, ਸੂਰਬੀਰ ਬਚਨ ਕੇ ਬਲੀ। ਸਿੰਘ ਨੇ ਆਪਣਾ ਬਚਨ ਪੁਗਾਇਆ ਹੈ, ਇਹੀ ਪਛਾਣ ਹੁੰਦੀ ਹੈ ਸੂਰਬੀਰਾਂ ਦੀ। ਕਥਾ ਕਰਨ ਵਾਲਾ ਸਿੰਘ ਬੋਲਿਆ। ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਸਿੰਘਾਂ ਨੇ ਜੈਕਾਰਿਆਂ ਨਾਲ ਜੰਗਲ ਗੂੰਜਣ ਲਾ ਦਿੱਤਾ। ਖਾਲਸਾ ਜੀ, ਦੁਰਾਨੀਆਂ ਦੀ ਟੁਕੜੀ ਪਿੱਛਾ ਕਰਦੀ ਆ ਰਹੀ ਹੈ, ਮੋਰਚੇ ਮੱਲ ਲਓ। ਲਹੂ ਲੁਹਾਨ ਹੋਇਆ ਸੁੱਖਾ ਸਿੰਘ ਚੜ੍ਹਦੀ ਕਲਾ ਵਿੱਚ ਬੋਲ ਰਿਹਾ ਸੀ। ਗੋਲੀਆਂ ਦੇ ਨਿਸ਼ਾਨੇ ਅੱਖਾਂ ਜਾਂ ਧੌਣ ਬਣਾਇਓ, ਸੰਜੋਆਂ ਬਹੁਤ ਭਾਰੀਆਂ ਨੇ ਉਹਨਾਂ ਦੀਆਂ, ਸੀਨਿਆਂ ਵਿੱਚ ਨਹੀਂ ਵੱਜਣੀਆਂ ਗੋਲੀਆਂ। ਸਿੰਘਾਂ ਦੀਆਂ ਬੰਦੂਕਾਂ ਦੇ ਹੱਲੇ ਨੇ ਕਈ ਗਿਲਜੇ ਥਾਏਂ ਢੇਰ ਕਰ ਦਿੱਤੇ ਤੇ ਬਾਕੀ ਦਰਿਆ ਦੇ ਪਰਲੇ ਪਾਰ ਕੂਚ ਕਰ ਗਏ। ਹੁਣ ਚੱਜ ਨਾਲ ਹੀ ਤਾਕਤ ਵੇਖ ਲਓ ਖਾਲਸੇ ਦੀ, ਇੰਨੀ ਛੇਤੀ ਕਾਹਦੀ ਹੈ ਪਿਛਾਂਹ ਮੁੜਨ ਦੀ। ਭੱਜੇ ਜਾਂਦੇ ਗਿਲਜਿਆਂ ਵੱਲ ਇੱਕ ਭੁਜੰਗੀ ਨੇ ਮਿਹਣੇ ਦਾ ਤੀਰ ਮਾਰਿਆ, ਪਰ ਉਹ ਸਿੰਘਾਂ ਜਿਹਾ ਜੇਰਾ ਨਾ ਕਰ ਸਕੇ ਤੇ ਮੁੜ ਦਿਖਾਈ ਨਾ ਦਿੱਤੇ। ਬਹੁਤ ਪਿਆਰ ਨਾਲ ਚੜ੍ਹਤ ਸਿੰਘ ਨੇ ਸੁੱਖਾ ਸਿੰਘ ਨੂੰ ਸੰਭਾਲਿਆ ਤੇ ਦੇਖਭਾਲ ਕੀਤੀ। ਜਦ ਸੁੱਖਾ ਸਿੰਘ ਕੁਝ ਹੋਸ਼ ਵਿੱਚ ਆਇਆ ਤਾਂ ਜਥੇਦਾਰ ਤੇ ਕੁਝ ਹੋਰ ਸਿੰਘ ਉਸ ਦਾ ਪਤਾ ਲੈਣ ਆਏ। ਬਾਕੀ ਹੋਰ ਜਥਿਆਂ ਦੇ ਜਥੇਦਾਰ ਵੀ ਸਿੰਘ ਦੇ ਇਸ ਦਲੇਰੀ ਭਰੇ ਕਾਰਨਾਮੇ ਨੂੰ ਸੁਣ ਕੇ ਦਰਸ਼ਨ ਕਰਨ ਲਈ ਆਏ। ਸਾਰੇ ਸੁੱਖਾ ਸਿੰਘ ਨੂੰ ਭੇਟ ਕਰਨ ਲਈ ਨਾਲ ਇੱਕ ਇੱਕ ਘੋੜਾ ਲੈ ਕੇ ਆਏ। ਧੰਨ ਹੈ ਤੂੰ ਸਿੰਘਾ, ਧੰਨ ਤੇਰੀ ਕਮਾਈ, ਧੰਨ ਪੰਥ ਦੇ ਵਾਲੀ ਕਲਗੀਧਰ ਪਿਤਾ। ਹਰ ਮਿਲਣ ਆਉਣ ਵਾਲੇ ਸਿੰਘ ਦੇ ਮੂੰਹੋਂ ਇਹੋ ਬੋਲ ਨਿਕਲਦੇ। ਸੁੱਖਾ ਸਿੰਘ ਨੇ ਜਥੇਦਾਰ ਸ਼ਾਮ ਸਿੰਘ ਦਾ ਘੋੜਾ ਰੱਖ ਲਿਆ ਤੇ ਬਾਕੀ ਸਿੰਘਾਂ ਦੇ ਘੋੜੇ ਮੋੜਦਿਆਂ ਬੋਲਿਆ, ਖਾਲਸਾ ਪੰਥ ਦੀ ਅਮਾਨਤ ਹੈ, ਖਾਲਸਾ ਪੰਥ ਦੀ ਸਾਂਝੀ ਹੈ, ਮੈਨੂੰ ਜਦ ਲੋੜ ਹੋਈ ਫਿਰ ਮੰਗ ਲਵਾਂਗਾ। ਜਥੇਦਾਰ ਜੀ ਤਾਂ ਮੇਰੇ ਪਿਤਾ ਹਨ, ਉਹਨਾਂ ਦੀ ਜਾਇਦਾਦ ਤੇ ਮੇਰਾ ਹੱਕ ਹੈ। ਜਥੇਦਾਰ ਸ਼ਾਮ ਸਿੰਘ ਵਾਲੇ ਘੋੜੇ ਨੂੰ ਥਾਪੀ ਮਾਰਦਿਆਂ ਸੁੱਖਾ ਸਿੰਘ ਮੁਸਕਰਾਉਂਦਾ ਬੋਲਿਆ, ਖਾਲਸਾ ਪੰਥ ਤੇਰੇ ਤੇ ਤਰੁੱਠਾ ਹੈ ਸੁੱਖਾ ਸਿਆਂ, ਕੋਈ ਅਰਦਾਸ ਬੇਨਤੀ ਕੋਈ ਲੋੜ ਹੈ ਤਾਂ ਦੱਸ। ਜਥੇਦਾਰ ਨੇ ਸੁੱਖਾ ਸਿੰਘ ਨੂੰ ਮੋਢੇ ਤੇ ਪਿਆਰ ਦਿੰਦਿਆਂ ਕਿਹਾ। ਸੁੱਖਾ ਸਿੰਘ ਸਰਬੱਤ ਪੰਥ ਅੱਗੇ ਹੱਥ ਜੋੜ ਖਲੋ ਗਿਆ ਤੇ ਬੋਲਿਆ, ਜੇ ਖਾਲਸਾ ਮਿਹਰਾਂ ਦੇ ਘਰ ਵਿੱਚ ਹੈ ਤਾਂ ਮੈਨੂੰ ਦੁਬਾਰਾ ਪੰਥ ਵਿੱਚ ਸ਼ਾਮਲ ਕਰ ਲਵੇ ਤੇ ਮੈਨੂੰ ਕੁੜੀ ਮਾਰ ਦੇ ਦੋਸ਼ ਤੋਂ ਮੁਕਤੀ ਦੇਵੇ। ਹੈਂ, ਸੁੱਖਾ ਸਿੰਘ ਪੰਥ ਵਿੱਚੋਂ ਛੇਕਿਆ ਹੋਇਆ ਸੀ? ਬਾਬੇ ਦੇ ਇਹ ਬੋਲ ਸਾਨੂੰ ਸੁੰਨ ਕਰ ਗਏ ਤੇ ਇੰਦਰਜੀਤ ਸਿੰਘ ਹੈਰਾਨ ਹੁੰਦਾ ਬੋਲਿਆ। ਕਥਾਕਾਰ ਸਾਡੀ ਪਰੇਸ਼ਾਨੀ ਸਮਝ ਗਿਆ ਤੇ ਇੱਕਦਮ ਬੋਲਿਆ, ਨਹੀਂ ਨਹੀਂ, ਸਿੰਘ ਨੂੰ ਛੇਕਿਆ ਨਹੀਂ ਸੀ। ਹਾਂ, ਭਾਂਡਾ ਤਿਆਗਿਆ ਹੋਇਆ ਸੀ, ਰੋਟੀ ਦੀ ਸਾਂਝ ਤੋੜੀ ਹੋਈ ਸੀ, ਖਾਲਸੇ ਦੇ ਵਿਵੇਕੀ ਬਰਤਨਾਂ ਨੂੰ ਛੂਹ ਨਹੀਂ ਸਕਦਾ ਸੀ। ਪਰ ਬਾਬੇ ਦੇ ਇਹਨਾਂ ਬੋਲਾਂ ਨੇ ਸਾਡੀ ਹੈਰਾਨੀ ਸਗੋਂ ਹੋਰ ਵਧਾ ਦਿੱਤੀ।
ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਇਆ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੁੰਦੀਆਂ ਨੇ। ਇਤਿਹਾਸ ਪੜ੍ਹਦਿਆਂ ਹੋਈਆਂ ਭੁੱਲਾਂ ਦੀ ਮਾਫੀ ਮੰਗ ਮਾਫੀ ਚਾਹੁੰਦੇ ਹਾਂ ਔਰ ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਕਿ ਸਿੰਘ ਨੂੰ ਇਤਿਹਾਸ ਪੜ੍ਹਨ ਦੀ, ਸੁਣਾਉਣ ਦੀ, ਸੁਣਨ ਦੀ ਸੋਝੀ ਬਖਸ਼ਣ। ਅੱਗੇ ਇਹ ਜੰਗ ਦੀ ਅਗਲਾ ਅਧਿਆਇ ਕੱਲ੍ਹ ਨੂੰ ਲੈ ਕੇ ਅੱਗੇ ਲੈ ਕੇ ਹਾਜ਼ਰ ਹੋਵਾਂਗੇ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।